ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਤੁਹਾਡਾ ਸਾਡੇ YouTube channel Rasookh Creation ਤੇ। ਅਸੀਂ ਇੱਕ ਨਵੀਂ ਸ਼ੁਰੂਆਤ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਲਈ ਸਾਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਹੈ। ਉਸ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਿਓ। ਪਲੀਜ਼ ਆਪਣੇ ਫਰੈਂਡਸ, ਰਿਸ਼ਤੇਦਾਰਾਂ ਨੂੰ, ਜਿਨ੍ਹਾਂ ਨੂੰ ਇਹ ਤੁਸੀਂ ਕਰ ਸਕਦੇ ਹੋ, ਉਹਨਾਂ ਨੂੰ ਸ਼ੇਅਰ ਕਰਿਓ ਤੇ ਅੱਗੇ ਉਹਨਾਂ ਨੂੰ ਵੀ ਸਬਸਕ੍ਰਾਈਬ ਕਰਨ ਲਈ ਰਿਕੁਐਸਟ ਕਰਿਓ। ਸੋ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਸਾਡੀ ਅਪਡੇਟ ਮਿਲਦੀ ਰਹੇ ਤੇ ਤੁਹਾਨੂੰ ਨਵੇਂ ਨਿਊ ਡਿਜ਼ਾਈਨਸ ਐਂਡ ਸਟੱਫ ਵਗੈਰਾ ਬਾਰੇ ਤੁਹਾਨੂੰ ਪਤਾ ਚੱਲਦਾ ਰਹੇ। ਅੱਜ ਅਸੀਂ ਦਿਖਾਉਣ ਜਾ ਰਹੇ ਹਾਂ ਤੁਹਾਨੂੰ ਕੁੜਤਾ ਸਟਾਈਲ ਨੇ। ਇਹ ਕਿਸੇ ਚੀਜ਼ ਨਾਲ ਵੀ ਆਪਾਂ ਵੇਅਰ ਕਰ ਸਕਦੇ ਹਾਂ, ਲਾਈਕ ਪਜਾਮਾਸ, ਜੀਨਸ ਜਾਂ ਤੁਹਾਡਾ ਜਿੱਦਾਂ ਦਿਲ ਕਰੇ। ਤੇ ਇਹ ਅਸੀਂ ਖੁਦ ਹੀ ਰੈਡੀ ਕੀਤੇ ਨੇ। ਹਾਂਜੀ, ਇਹ ਸਟੱਫ, ਇਹ ਨਿਊ ਕੁੜਤਾ, ਫਸਟ ਕੁੜਤਾ ਦਿਖਾ ਰਿਹਾ ਤੁਹਾਨੂੰ। ਇਹ ਸਟੱਫ ਹੈ ਮਸਲੀਨ ਕਾਟਨ ਹੈਗਾ। ਤੇ ਜਿੱਦਾਂ ਇਹ ਤੁਹਾਨੂੰ ਕੁੜਤਾ ਦਿਖਾ ਰਿਹਾ, ਤੁਸੀਂ ਹਨਾ ਕਿਵੇਂ ਵੀ ਉਹ ਕਰ ਸਕਦੇ ਹੋ, ਜਿਵੇਂ ਰੈਗੂਲਰ ਬੇਸ ਤੇ ਜਾਂ ਜੌਬ, ਜਿਵੇਂ ਭੈਣਾਂ ਅੱਜ ਕੱਲ੍ਹ ਜੌਬਸ ਤੇ ਜਾਂਦੀਆਂ ਨੇ ਹਨਾ, ਉਹਨਾਂ ਲਈ ਵੀ ਇਹ ਬਹੁਤ ਵਧੀਆ ਨੇ। ਜਿੱਦਾਂ ਵੀ ਤੁਸੀਂ ਇਹ ਅਸੀਂ ਆਪ ਹੀ ਸਟਿਚ ਕਰੇ ਨੇ ਤੇ ਸਾਨੂੰ ਕਿਸੇ ਕਸਟਮਰ ਨੇ ਕਿਹਾ ਸੀਗਾ ਤਾਂ ਉਹਨਾਂ ਦੀ ਚੋਇਸ ਨਾਲ ਅਸੀਂ ਕਸਟਮਾਈਜ਼ ਕਰੇ ਨੇ। ਤੇ ਹੁਣ ਪੋਟਲੀ ਬਟਨ ਲਗਾ ਕੇ ਆਪਾਂ ਨੇ ਬਣਾਇਆ ਹੋਇਆ, ਡਿਜ਼ਾਈਨ ਬਣਾਇਆ ਹੋਇਆ ਹੈਗਾ। ਤੇ ਇਸ ਦੇ ਬਾਜੂ ਨੇ ਜਿਹੜੇ ਕਫ ਕਫ ਟਾਈਪ ਨੇ ਤੇ ਥੋੜ੍ਹਾ ਗੋਲ ਘੇਰਾ ਹੈ। ਇਹ ਜਿੱਦਾਂ ਵੀ ਤੁਸੀਂ ਉਹ ਕਰ ਸਕਦੇ ਹੋ, ਪਾ ਸਕਦੇ ਹੋਗੇ ਹਨਾ। ਤੇ ਨੈਕਸਟ ਹੈਗਾ ਸਾਡਾ, ਇਹ ਵੀ ਮਸਲੀਨ ਕਾਟਨ ਤੇ ਹੀ ਹੈਗਾ। ਇਹ ਵੀ ਬਹੁਤ ਸੋਹਣਾ ਵੀਅਰ ਕਰਿਆ ਹੋਇਆ। ਇਸ ਤੇ ਅਸੀਂ ਸਿੰਪਲ ਹੈਗਾ, ਇਸ ਤੇ ਕੁਛ ਨਹੀਂ ਹੈ, ਬਸ ਇਸ ਦੇ ਬਾਜੂ ਤੇ ਆਪਾਂ ਲੈਸ ਲਗਾਈ ਹੈ। ਕੱਪੜਾ ਬਹੁਤ ਜ਼ਿਆਦਾ ਸੌਫਟ ਹੈਗਾ। ਕਿੱਦਾਂ ਵੀ ਆਪਾਂ ਤੁਸੀਂ ਜਿਵੇਂ ਗਰਮੀ 'ਚ ਪਾਉਣੇ ਹੋ, ਪਾ ਸਕਦੇ ਹੋਗੇ। ਤੇ ਨੈਕਸਟ ਹੈ ਪਿੰਕ ਕਲਰ 'ਚ ਹੈਗਾ। ਇਹ ਵੀ ਮਸਲੀਨ ਕਾਟਨ 'ਚ ਹੀ ਹੈਗਾ। ਤੇ ਇਸ ਦੇ ਆਪਾਂ ਇਸ ਨੂੰ ਲਾਈਨਿੰਗ ਲਗਾ ਕੇ ਕੀਤਾ ਹੋਇਆ ਸੀ। ਦੇਖੋ ਹਨਾ, ਸਫਾਈ ਦੇਖੋ ਇਸ ਦੀ, ਕਿਸੇ ਤਰ੍ਹਾਂ ਦਾ ਕੁਛ ਇਹ ਨਹੀਂ ਲੱਗਦਾ, ਇੱਦਾਂ ਲੱਗਦਾ ਜਿੱਦਾਂ ਬਾਏ ਕੀਤੇ ਹੁੰਦੇ ਨੇ, ਬਟ ਇਹ ਆਪਾਂ ਆਪ ਹੀ ਰੈਡੀ ਕਰੇ ਨੇ। ਤੁਸੀਂ ਜੇ ਰੈਡੀ ਕੁਛ ਵੀ ਤੁਹਾਨੂੰ ਵਧੀਆ ਲੱਗੇ, ਇੱਦਾਂ ਦਾ ਕੁਛ ਕਰਾਉਣਾ ਹੋਵੇ ਤਾਂ ਤੁਸੀਂ ਸਾਨੂੰ ਪਲੀਜ਼ ਆਰਡਰ ਕਰ ਸਕਦੇ ਹੋ। ਸਾਡੇ ਇੰਸਟਾ ਚੈਨਲ ਵੀ ਹੈ Rasookh Creations, ਉਸ 'ਤੇ ਵੀ ਤੁਸੀਂ ਸਾਨੂੰ DM ਕਰ ਸਕਦੇ ਹੋ ਤੇ ਉਹਨੂੰ ਪਲੀਜ਼ ਫੋਲੋ ਕਰਿਓ ਤਾਂ ਕਿ ਤੁਹਾਨੂੰ ਉਸ 'ਤੇ ਵੀ ਨਿਊ ਨਿਊ ਹਨਾ ਡਿਜ਼ਾਈਨ ਵਗੈਰਾ ਦਾ ਪਤਾ ਚੱਲਦਾ ਰਹੇ। ਤੇ ਨੈਕਸਟ ਹੈ ਇਹ ਵੀ, ਨੈਕਸਟ ਵੀ ਸਾਡਾ ਮਸਲੀਨ ਕਾਟਨ ਤੇ ਹੈ। ਹਾਂ, ਜਿੰਨੇ ਵੀ ਕੁੜਤੇ ਨੇ ਸਾਰਿਆਂ ਦੇ ਹਨਾ ਆਪਾਂ ਨੇ ਅਲੱਗ-ਅਲੱਗ ਡਿਜ਼ਾਈਨ 'ਚ ਬਣਾਏ ਨੇ। ਕਿਸੇ ਦਾ ਗਲਾ ਕਿੱਦਾਂ ਹੈਗਾ, ਕਿਸੇ ਦਾ ਕਿੱਦਾਂ। ਜਿਵੇਂ ਇਸ ਤੇ ਗਲਾ ਹੈਗਾ, ਆਪਾਂ ਇੱਦਾਂ ਬਣਾਇਆ ਹੈਗਾ। ਇਹ ਵੈਸੇ ਸਿੰਪਲ ਹੈ ਬਟ ਹੈ ਬਹੁਤ ਸੋਹਣਾ ਹੈਗਾ ਬਣਿਆ ਹੋਇਆ। ਜਦ ਤੁਸੀਂ ਪਾਓਗੇ ਬਹੁਤ ਸੋਹਣਾ ਲੱਗੂਗਾ। ਇੰਨੀ ਕੁ ਸਾਨੂੰ ਆਪਣੇ ਆਪ ਤੇ ਵਿਸ਼ਵਾਸ ਹੈਗਾ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਸਾਡੇ ਤੋਂ ਨਿਰਾਸ਼ਾ ਨਹੀਂ ਹੋਊਗੀ। ਇਸ ਦੀ ਬਾਜੂ ਵੀ ਦੇਖੋ ਨਾ, ਕਿੰਨਾ ਸੋਹਣਾ ਬਣਿਆ ਹੋਇਆ ਹੈ। ਤੇ ਜਿਵੇਂ ਵੀ ਪਾ ਸਕਦੇ ਹੋ ਤੁਸੀਂ ਹਨਾ, ਬਾਹਰ ਜਾਣਾ ਅੰਦਰ, ਅੱਜ ਕੱਲ੍ਹ ਆਪਾਂ ਬਾਹਰ ਜਾਂਦੇ ਹਾਂ ਗਰਮੀ 'ਚ ਬਹੁਤ ਔਖਾ ਹੈਗਾ ਪਾਉਣਾ ਆਹ ਬਹੁਤ ਸੋਹਣੇ ਨੇ। ਹਾਂਜੀ, ਜਿਹੜੇ ਉਹ ਨੇ ਨੈਕਸਟ ਨੇ ਕੁੜਤੇ ਨੇ, ਇਹ ਬਿਲਕੁਲ ਪਿਓਰ cotton 'ਚ ਨੇ। ਇਹ ਜਿਵੇਂ ਵੀ ਤੁਸੀਂ ਘਰ ਵੀ ਪਾ ਸਕਦੇ ਹੋ, ਰੈਗੂਲਰ ਵੀ ਪਾ ਸਕਦੇ ਹੋ, ਹਨਾ। ਘਰ ਜਿਵੇਂ ਵੀ ਹੈ ਤੁਹਾਡਾ ਇੱਛਾ ਹੋਏਗੀ, ਉਵੇਂ ਪਾ ਸਕਦੇ ਹੋਗੇ। ਜਿਹੜਾ ਇੱਕ ਕੁੜਤਾ ਹੈ, ਇਸ ਤੇ ਆਪਾਂ ਨੇ ਹਨਾ ਛੋਟੇ ਛੋਟੇ ਪਿੰਟੈਕਸ ਬਣਾਏ ਹੋਏ ਨੇ। ਪਿੰਟੈਕਸ ਨਾਲ ਦੇਖੋ ਨਾ, ਸੋਹਣਾ ਨਾ ਡਿਜ਼ਾਈਨ ਬਣਿਆ ਹੋਇਆ ਹੈਗਾ। ਗਲਾ ਆਪਾਂ ਨੇ ਗਲੇ ਤੇ ਵੀ ਡਿਜ਼ਾਈਨਿੰਗ ਕੀਤੀ ਹੋਈ ਹੈ ਤੇ ਸਫਾਈ ਬਹੁਤ ਸੋਹਣੀ ਆਈ ਹੋਈ ਹੈ ਇਸ ਤੇ। ਤੁਸੀਂ ਆਰਾਮ ਨਾਲ ਇਹਨਾਂ ਨੂੰ ਵੇਅਰ ਕਰ ਸਕਦੇ ਹੋ, ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਦਿੱਕਤ ਨਹੀਂ ਹੋਊਗੀ। ਨੈਕਸਟ ਜਿਹੜਾ ਬਲੈਕ ਤੇ ਹੈਗਾ, ਇਹ ਵੀ ਪਿਓਰ cotton ਹੈ। ਇਸ ਦਾ ਆਪਾਂ ਨੇ ਗਲਾ ਤੇ ਆਪਣੇ ਬਟਨ ਲਗਾਏ ਨੇ। ਦੇਖੋ ਨਾ ਕਿੰਨਾ ਸੋਹਣਾ ਹੈ, ਉਹ ਲੱਗੇ ਹੋਏ ਨੇ। ਇਹ ਵੀ ਤੁਸੀਂ ਆਰਾਮ ਨਾਲ ਜਿਵੇਂ ਵਾਈਟ ਟਰਾਊਜ਼ਰ ਕਿਸੇ ਨਾਲ ਵੀ, ਜਿਵੇਂ ਆਪਾਂ ਨੂੰ ਹਨਾ ਦਿਲ ਕਰਦਾ ਹੈਗਾ, ਉੱਦਾਂ ਆਪਾਂ ਪਾ ਸਕਦੇ ਆਂਗੇ। ਐਵੇਂ ਦੀ ਕੋਈ ਉਹ ਨਹੀਂ ਹੈਗੀ, ਕਿਉਂਕਿ ਗਰਮੀ 'ਚ ਨਾਰਮਲੀ ਆਪਾਂ ਇੱਦਾਂ ਦੀ ਵੇਅਰ ਕਰਦੇ ਹੁੰਦੇ ਹਾਂ ਕਿ ਬਾਹਰ ਜਾਣਾ, ਕੁੜੀਆਂ ਨੂੰ, ਕੁੜੀਆਂ ਜਿਵੇਂ ਕਾਲਜ ਵਗੈਰਾ ਜਾਂਦੀਆਂ ਨੇ ਹਨਾ, ਉਹਨਾਂ ਲਈ ਵੀ ਬਹੁਤ ਸੋਹਣੇ ਸੋਹਣੇ ਬਣੇ ਹੋਏ ਨੇ ਤੇ ਆਫਿਸ ਜਾਣ ਲਈ ਵੀ ਬਹੁਤ ਵਧੀਆ ਨੇ। ਤੇ ਜਿੱਦਾਂ ਵੀ ਤੁਸੀਂ ਜਿਹਦੇ ਵੀ ਚਾਹੋ ਤੁਸੀਂ ਉੱਦਾਂ ਕਰ ਸਕਦੇ ਹੋਗੇ ਹਨਾ। ਤੇ ਨੈਕਸਟ ਹੈਗਾ, ਇਹ ਵੀ cotton ਤੇ ਹੀ ਹੈਗਾ ਤੇ ਇਸ ਦੇ ਗਲੇ ਤੇ ਆਪਾਂ ਨੇ ਲੇਸ ਲਗਾ ਕੇ ਗਲੇ ਤੇ ਡਿਜ਼ਾਈਨਿੰਗ ਕੀਤੀ ਹੋਈ ਹੈਗੀ। ਦੇਖੋ ਕਿੰਨਾ ਸੋਹਣਾ ਹੈਗਾ ਬਣਿਆ ਹੋਇਆ, ਬਹੁਤ ਪਿਆਰਾ। ਕਲਰ ਵੀ ਦੇਖੋ ਨਾ ਕਿੰਨਾ ਸੋਹਣਾ ਹੈ, ਲਾਈਟ ਜਿਹਾ ਕਲਰ ਹੈ, ਗਰਮੀ ਵਾਲੀ ਕਲਰ ਨੇ ਸਾਰੇ। ਕੋਈ ਇੱਦਾਂ ਦਾ ਤੁਹਾਨੂੰ ਸਾਡੇ ਵੱਲੋਂ ਉਹ ਨਹੀਂ ਹੋਊਗਾ ਵੀ ਕੋਈ ਵਧੀਆ ਨਹੀਂ, ਚੀਜ਼ ਵਧੀਆ ਨਹੀਂ ਹੈਗੀ, ਸਟੱਫ ਨਹੀਂ ਵਧੀਆ ਹੈਗਾ। ਉਹ ਸਾਡੀ ਰਿਸਪੌਂਸਿਬਿਲਿਟੀ ਹੈ। ਇੱਕ ਵਾਰੀ ਤੁਸੀਂ ਸਾਡੇ ਤੇ ਟਰਸਟ ਕਰਕੇ ਦੇਖੋ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ। ਇਸ ਦੀ ਜਿਹੜੀ ਬਾਜੂ ਹੈ, ਉਸ ਤੇ ਵੀ ਆਪਾਂ ਨੇ ਲੈਸ ਲਗਾਈ ਹੋਈ ਹੈ ਤੇ ਬਾਜੂ ਤੇ ਪਿੰਟੈਕਸ ਕਰੇ ਹੋਏ ਨੇ। ਉਸ ਦੇ ਨਾਲ ਲੁੱਕ ਥੋੜ੍ਹੀ ਜਿਹੀ ਚੇਂਜ ਹੋ ਜਾਂਦੀ ਹੈ। ਇੱਦਾਂ ਲੱਗਦੇ ਨੇ। ਇਹ ਨਹੀਂ ਕਹਿ ਰਹੇ ਹੈਗੇ ਕਿ ਅਸੀਂ ਬਣਾਏ ਨੇ, ਅਸੀਂ ਆਪਣੇ ਚਾਅ ਦੇ ਲਈ ਕਹਿ ਰਹੇ ਹਾਂਗੇ, ਨਹੀਂ, ਬਹੁਤ ਸੋਹਣੇ ਬਣੇ ਹੋਏ ਨੇ। ਤੁਸੀਂ ਇੱਕ ਵਾਰੀ ਹਨਾ ਵੇਅਰ ਕਰਕੇ ਦੇਖਿਓ। ਨੈਕਸਟ ਹੈ ਜਿਹੜਾ, ਇਸ ਤੇ ਆਪਾਂ ਨੇ ਵਰਕ ਕਰਵਾਇਆ ਹੋਇਆ ਹੈਗਾ। ਇਸ ਤੇ ਬਲੈਕ ਕਲਰ ਦਾ, ਵਾਈਟ ਤੇ ਆਫ ਵਾਈਟ ਹੈਗਾ ਇਹ, ਆਫ ਵਾਈਟ ਤੇ ਇਹ ਵੀ cotton 'ਚ ਹੀ ਹੈਗਾ, ਮਸ਼ੀਨ ਵਰਕ ਕਰਿਆ ਹੋਇਆ ਹੈਗਾ। ਦੇਖੋ ਹਨਾ ਕਿੰਨਾ ਸੋਹਣਾ ਹੈਗਾ ਤੇ ਆਪਣੇ ਬਾਜੂ ਤੇ ਵੀ ਵਰਕ ਬਣਾਇਆ ਹੋਇਆ ਹੈਗਾ। ਹੁਣ ਅੱਜ ਤੁਹਾਨੂੰ ਅਸੀਂ ਸਿਰਫ ਕੁੜਤੇ ਹੀ ਦਿਖਾਏ ਨੇ, ਜਿਵੇਂ ਵੀ ਆਪਾਂ ਤੁਸੀਂ ਪਾ ਸਕਦੇ ਹੋ, ਪਾਉਣੇ ਹੋ ਚਾਹੁੰਦੇ ਹੋ। ਜੇ ਤੁਸੀਂ ਸਾਨੂੰ ਇਹਨਾਂ 'ਚ ਕੋਈ ਵੀ ਤੁਹਾਨੂੰ ਤੁਸੀਂ ਆਪ ਕਸਟਮਾਈਜ਼ ਕਰਾਉਣੇ ਨੇ ਤੁਹਾਡੇ ਤੋਂ, ਤੁਹਾਡੇ ਕੋਲ ਡਿਜ਼ਾਈਨ ਨੇ, ਤਾਂ ਸਾਨੂੰ ਪਲੀਜ਼ ਤੁਸੀਂ ਸੈਂਡ ਕਰ ਸਕਦੇ ਹੋ ਸਾਡਾ YouTube channel Rasookh Creation and ਤੁਸੀਂ ਸਾਨੂੰ DM ਕਰ ਸਕਦੇ ਹੋ ਸਾਡੇ ਇੰਸਟਾਗ੍ਰਾਮ ਦੇ ਚੈਨਲ Rasookh Creations ਤੇ। ਉੱਥੇ ਸਾਨੂੰ ਤੁਸੀਂ DM ਕਰ ਸਕਦੇ ਹੋ, ਕਾਲ ਕਰ ਸਕਦੇ ਹੋਗੇ, ਤਾਂ ਕਿ ਅਸੀਂ ਤੁਹਾਨੂੰ ਕਿਸੇ ਚੀਜ਼ ਦੀ ਵੀ ਤੁਹਾਨੂੰ ਅਪਡੇਟ ਦੀ ਲੋੜ ਪਵੇ, ਅਸੀਂ ਤੁਹਾਨੂੰ ਦੱਸਾਂਗੇ। ਸੋ ਇਹ ਅੱਜ ਸੀਗੇ ਸਾਡੇ ਕੋਲ ਸਿਰਫ ਇਹੀ ਸੀਗੇ। ਨੈਕਸਟ ਟਾਈਮ ਵੀ ਅਸੀਂ ਤੁਹਾਨੂੰ ਜਿਵੇਂ ਜਿੱਦਾਂ ਸਮਰ ਆ ਰਿਹਾ, ਪਾਰਟੀ ਵੀਅਰ ਆ ਰਿਹਾ, ਅਸੀਂ ਤੁਹਾਨੂੰ ਦਿਖਾਇਆ, ਮੀਨਸ ਹਰ ਇੱਕ ਚੀਜ਼ ਤੁਹਾਨੂੰ YouTube ਤੇ ਦਿਖਾਵਾਂਗੇ। ਬਸ ਸਾਨੂੰ ਤੁਹਾਡੇ ਸਾਥ ਦੀ ਲੋੜ ਹੈਗੀ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਐਂਡ ਸ਼ੇਅਰ ਵੀ ਕਰਿਓ। ਧੰਨਵਾਦ।